ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਗ਼ਲਤ ਫਹਿਮੀ। ਇਸ ਕਹਾਣੀ ਨੂੰ ਲਿਖਿਆ ਹੈ ਸਰਬਜੀਤ ਸਿੰਘ ਸੰਗਰੂਰੀ ਜੀ ਨੇ। ਸ਼ਨੀਵਾਰ ਦਾ ਦਿਨ ਹੋਣ ਕਾਰਨ ਕਚਹਿਰੀਆਂ ਬੰਦ ਸਨ, ਪਰ ਫਿਰ ਵੀ ਕੋਈ ਨਾ ਕੋਈ ਦੁਕਾਨ ਖੁੱਲ੍ਹੀ ਸੀ। ਕਈ 2-3 ਦਿਨਾਂ ਲਈ ਟੂਰ ਤੇ ਗਏ ਸਨ, ਕਈ ਘਰ ਬੈਠੇ ਆਰਾਮ ਕਰ ਰਹੇ ਸੀ ਤੇ ਕਈਆਂ ਨੂੰ ਛੁੱਟੀ ਦੇ ਦਿਨ ਵੀ ਟੇਕ ਨਹੀਂ ਆ ਰਹੀ ਸੀ। ਪਰ ਜਿਸਨੇ ਰੋਜ਼ ਕੰਮ ਕਰਕੇ ਖਾਣਾ ਹੋਵੇ, ਉਹ ਘਰੇ ਕਿਵੇਂ ਬੈਠ ਸਕਦਾ ਹੈ? ਹਰ ਦੁਕਾਨਦਾਰ ਦਾ ਵੱਖਰਾ-ਵੱਖਰਾ ਦਿਮਾਗ ਹੁੰਦਾ ਹੈ, ਸੋਚ ਹੁੰਦੀ ਹੈ। ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ ਤੇ ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ। ਅੱਜ ਹਰਮਨ ਸਵੇਰੇ 7 ਵਜੇ ਹੀ ਆ ਕੇ ਦੁਕਾਨ ਤੇ ਬਹਿ ਗਿਆ। ਕੁਝ ਪੈਂਡਿੰਗ ਕੰਮ ਸੀ ਤੇ ਨਾਲੇ ਆਪਣੇ ਕਾਗਜ਼ ਕਾਲੇ ਕਰਨ ਦਾ ਕੰਮ ਸੀ। ਉਹ ਰੋਜ਼ ਰਚਨਾਵਾਂ ਟਾਈਪ ਕਰਦਾ ਤੇ ਕਿਸੇ ਨਾ ਕਿਸੇ ਅਖ਼ਬਾਰ ਮੈਗਜ਼ੀਨ ਨੂੰ ਭੇਜਦਾ ਰਹਿੰਦਾ। ਹਰਮਨ ਦੇ ਘਰ ਦੇ ਇਸ ਗੱਲੋਂ ਔਖੇ ਸਨ ਕਿ ਇਹ ਕੁਝ ਨਾ ਕੁਝ ਲਿਖਦਾ ਰਹਿੰਦਾ ਹੈ, ਪਾਗਲਾਂ ਵਾਂਗ ਫਿਰਦਾ ਰਹਿੰਦਾ ਹੈ, ਕੰਮ ਕੋਈ ਕਰਦਾ ਨਹੀਂ। ਕਈ ਵਾਰ ਕਹਿੰਦੇ ਕਿ ਤੈਨੂੰ ਕਾਗਜ਼ ਕਾਲੇ ਕਰਕੇ ਕੀ ਮਿਲਦਾ ਹੈ? ਕੁਝ ਖੱਟਣ ਨੂੰ ਨਹੀਂ, ਕੁਝ ਪਾਉਣ ਨੂੰ ਨਹੀਂ। ਤੈਨੂੰ ਕਿਸੇ ਨੇ ਤੇਰੀ ਲਿਖਤ ਦੇ ਪੈਸੇ ਦਿੱਤੇ ਨੇ? ਤੇਰਾ ਬਾਪ ਕਿਹੜਾ ਜ਼ਮੀਨਾਂ ਛੱਡ ਗਿਆ ਏ ਜਿਸ ਦੇ ਸਿਰ ਤੇਰੇ ਬੱਚੇ ਪੜ੍ਹ ਲਿਖ ਜਾਣਗੇ, ਚੰਗੇ ਘਰ ਵਿਆਹੇ ਜਾਣਗੇ। ਪਹਿਲਾਂ ਤੂੰ ਬੱਚਿਆਂ ਦਾ ਸੋਚ, ਕਾਗਜ਼ ਕਾਲੇ ਕਰਨਾ ਛੱਡ। ਤਾਂ ਹਰਮਨ ਕਹਿੰਦਾ ਕਿ ਸਾਡੇ ਹਿੱਸੇ ਤਾਂ ਕਲਮ ਚਲਾਉਣੀ ਆਈ ਹੈ। ਜਿੰਨਾ ਦੁਕਾਨ ਤੇ ਕੰਮ ਆ ਜਾਏਗਾ ਕਰਾਂਗਾ, ਕੰਮ ਮੰਗਣ ਕਿਸੇ ਕੋਲ ਜਾਣਾ ਨਹੀਂ। ਸੋ ਹਰਮਨ ਰੋਜ਼ ਦੁਕਾਨ ਤੇ ਆ ਜਾਂਦਾ, ਕੰਮ ਹੁੰਦਾ ਚਾਹੇ ਨਾ ਹੁੰਦਾ। ਉਹ ਤਾਂ ਕਦੇ ਸਵੇਰੇ 4 ਵਜੇ ਆਉਂਦਾ ਤੇ ਕਦੀ ਰਾਤੀਂ 8 ਵਜੇ ਜਾਂਦਾ। ਘਰ ਦੇ ਬਥੇਰਾ ਪਿੱਟਦੇ ਕਿ ਕਚਹਿਰੀਆਂ ਤਾਂ 5 ਵਜੇ ਬੰਦ ਹੋ ਜਾਂਦੀ ਹੈ ਤੇ ਤੁਸੀਂ 8-8 ਵਜੇ ਤੱਕ ਕੀ ਕਰਦੇ ਹੋ? ਪਰ ਉਹ ਮਸਤ ਰਹਿੰਦਾ, ਕਦੇ ਪੜ੍ਹਦਾ, ਕਦੇ ਲਿਖਦਾ ਤੇ ਕਦੇ ਗੀਤ ਸੁਣਦਾ। ਅੱਜ ਹਰਮਨ ਨੇ ਦੁਕਾਨ ਖੋਲ੍ਹੀ ਸੀ ਕਿ ਇੱਕ ਬਜ਼ੁਰਗ, ਇੱਕ ਜਵਾਨ ਤੇ ਦੋ ਬੱਚੇ ਦੁਕਾਨ ਤੇ ਆਏ ਤੇ ਬਜ਼ੁਰਗ ਕਹਿਣ ਲੱਗਾ ਕਿ ਅਸੀਂ ਵਸੀਅਤ ਲਿਖਵਾਉਣੀ ਏ, ਲਿਖ ਦਿਓਗੇ? ਤਾਂ ਹਰਮਨ ਕਹਿਣ ਲੱਗਾ ਕਿ 10-15 ਮਿੰਟ ਠਹਿਰ ਜਾਓ, ਸੀਟ ਲਗਾ ਲਵਾਂ, ਫਿਰ ਕੰਮ ਕਰਦਾ ਹਾਂ। ਤਾਂ ਇਹ ਸੁਣ ਕੇ ਬਜ਼ੁਰਗ ਕਹਿਣ ਲੱਗਾ ਕਿ ਅਸੀਂ ਚਾਹ ਪੀ ਕੇ ਆਉਂਦੇ ਹਾਂ, 20-25 ਮਿੰਟਾਂ 'ਚ ਆ ਜਾਵਾਂਗੇ। ਹਰਮਨ ਦੁਕਾਨ ਦੀ ਸਫਾਈ ਕਰਕੇ ਸੀਟ ਤੇ ਬਹਿ ਗਿਆ। ਲੱਗਾ ਉਡੀਕਣ ਗਾਹਕ ਨੂੰ ਕਿ ਹੁਣ ਆਏ, ਹੁਣ ਆਏ। ਅੱਧਾ ਘੰਟਾ ਉਡੀਕ ਕੇ ਫੇਰ ਅਖ਼ਬਾਰਾਂ ਵਾਲੀ ਦੁਕਾਨ ਤੇ ਚਲਾ ਗਿਆ ਕਿ ਕੁਝ ਅਖ਼ਬਾਰ ਮੈਗਜ਼ੀਨ ਦੇਖ ਆਉਂਦੇ ਹਾਂ।
ਅਖ਼ਬਾਰ ਮੈਗਜ਼ੀਨ ਦੇਖ ਕੇ ਕੁਝ ਅਖ਼ਬਾਰਾਂ ਤੇ ਕਿਤਾਬਾਂ ਲੈ ਕੇ ਜਦ ਆਪਣੀ ਦੁਕਾਨ 'ਤੇ ਆਇਆ ਤਾਂ ਦੋ ਬੰਦਿਆਂ ਨੇ ਸਵਾਲ ਪੁੱਛ ਕੇ ਹਰਮਨ ਦਾ ਦਿਮਾਗ ਖਾ ਲਿਆ। ਜਦ ਗੱਲਬਾਤ ਮੁੱਕੀ ਤਾਂ ਇੱਕ ਬੰਦਾ ਕਹਿਣ ਲੱਗਾ ਕਿ ਅਸੀਂ ਵਸੀਅਤ ਲਿਖਵਾਉਣੀ ਹੈ, ਉਹ ਵੀ ਅੱਜ, ਦੱਸੋ ਕੀ ਕਰੀਏ? ਤਾਂ ਹਰਮਨ ਹੱਸਦਾ ਹੋਇਆ ਕਹਿਣ ਲੱਗਾ ਕਿ ਕਰਨਾ ਕੀ ਏ, ਤੁਸੀਂ ਇੱਕ ਨੰਬਰਦਾਰ ਤੇ ਦੋ ਗਵਾਹ ਲੈ ਆਓ, ਹੁਣੇ ਲਿਖ ਦਿੰਦੇ ਹਾਂ, ਫੇਰ ਰਜਿਸਟਰਡ ਕਰਵਾ ਦਿਆਂਗੇ। ਤੁਸੀਂ ਫਿਕਰ ਨਾ ਕਰੋ। ਉਹ ਬੰਦਾ ਆਪਣੇ ਬੱਚੇ ਲੈ ਕੇ ਨੰਬਰਦਾਰ ਲੈਣ ਚਲਾ ਗਿਆ। ਹਰਮਨ ਨੇ ਫਿਰ ਬਜ਼ੁਰਗ ਬਾਬੇ ਨੂੰ ਪੁੱਛਿਆ ਕਿ ਬਾਬਾ ਜੀ, ਕੀ ਗੱਲ ਏ, ਕਿਵੇਂ ਵਸੀਅਤ ਲਿਖਵਾਉਣੀ ਏ, ਕਿਹਦੇ ਹੱਕ 'ਚ ਲਿਖਵਾਉਣੀ ਏ? ਤਾਂ ਉਹ ਕਹਿਣ ਲੱਗਾ ਕਿ ਮੈਂ ਆਪਣੀ ਲੜਕੀ ਦੇ ਹੱਕ 'ਚ ਵਸੀਅਤ ਲਿਖਵਾਉਣੀ ਏ। ਇਹ ਬੰਦਾ ਮੇਰਾ ਭਰਾ ਹੈ ਜੋ ਫੌਜ 'ਚੋਂ ਰਿਟਾਇਰ ਹੋ ਕੇ ਆਇਆ ਹੈ। ਇਹਨਾਂ ਦੇ ਬੱਚਿਆਂ ਵਿੱਚੋਂ ਇੱਕ ਮੇਰਾ ਤੇ ਇੱਕ ਬੱਚਾ ਉਸਦਾ ਹੈ। ਜਦ ਮੈਂ ਕੁੜੀ ਬਾਰੇ ਪੁੱਛਿਆ ਤਾਂ ਕਹਿਣ ਲੱਗਾ ਕਿ ਕੁੜੀ ਤਾਂ ਮੈਂ ਵਿਆਹ ਦਿੱਤੀ, ਉਹ ਯੂਪੀ ਰਹਿੰਦੀ ਹੈ, ਉਹਦਾ ਘਰ ਵਾਲਾ ਬੈਂਕ ਮੈਨੇਜਰ ਹੈ। ਐਸ਼ੋ ਆਰਾਮ 'ਚ ਵਧੀਆ ਜ਼ਿੰਦਗੀ ਰਾਜੀ ਖੁਸ਼ੀ ਕੱਟ ਰਹੀ ਹੈ। ਪਹਿਲਾਂ ਉਸ ਲਈ ਇੱਕ ਰਿਸ਼ਤਾ ਆਇਆ ਸੀ, ਸਾਰੇ ਉਸ ਨੂੰ ਪਸੰਦ ਕਰ ਰਹੇ ਸੀ, ਪਰ ਮੈਂ ਕਿਹਾ ਕਿ ਮੈਨੂੰ ਇਹ ਮੁੰਡਾ ਪਸੰਦ ਨਹੀਂ। ਪਤਾ ਨਹੀਂ ਕੀ ਮਹਿਸੂਸ ਹੁੰਦਾ ਹੈ, ਮੈਨੂੰ ਇਸ ਦੇ ਹਾਵ ਭਾਵ ਠੀਕ ਨਹੀਂ ਲੱਗਦੇ। ਸਾਰੇ ਕਹਿਣ ਲੱਗੇ ਕਿ ਬਾਬਾ ਜੀ, ਤੁਹਾਨੂੰ ਤਾਂ ਐਵੇਂ ਵਹਿਮ ਹੈ, ਡਰ ਵਾਲੀ ਕੋਈ ਗੱਲ ਨਹੀਂ, ਵਿਚੋਲਾ ਜ਼ਿੰਮੇਵਾਰੀ ਲੈ ਰਿਹਾ ਹੈ। ਪਰ ਮੈਂ ਤਾਂ ਅੜ ਗਿਆ ਕਿ ਮੈਂ ਆਪਣੀ ਕੁੜੀ ਦਾ ਵਿਆਹ ਇਸ ਨਾਲ ਨਹੀਂ ਕਰਨਾ। ਤਾਂ ਫਿਰ ਘਰ ਦੇ ਮੈਂਬਰਾਂ ਨੇ ਮੇਰੀ ਗੱਲ ਮੰਨ ਕੇ ਮੁੰਡੇ ਵਾਲਿਆਂ ਨੂੰ ਨਾਂਹ ਕਰ ਦਿੱਤੀ। ਹਫ਼ਤੇ ਬਾਅਦ ਪਤਾ ਲੱਗਾ ਕਿ ਉਹ ਮੁੰਡਾ ਤਾਂ ਕਿਸੇ ਦੀ ਕੁੜੀ ਭਜਾ ਕੇ ਲੈ ਗਿਆ। ਹਰਮਨ ਨੇ ਬਾਬੇ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਾ? ਬਾਬਾ ਕਹਿਣ ਲੱਗਾ ਕਿ ਮੈਂ ਰੋਜ਼ ਸਵੇਰੇ 3 ਵਜੇ ਉੱਠ ਕੇ ਨਾਮ ਸਿਮਰਨ ਕਰਦਾ ਹਾਂ, ਬਾਕੀ ਜੋ ਮਾਲਕ ਦਾ ਹੁਕਮ ਆਉਂਦਾ ਏ ਜਾਂ ਜੋ ਦਿਲ ਆਉਂਦੀ ਏ ਉਹ ਕਹਿ ਦਿੰਦਾ ਹਾਂ। ਫਿਰ ਹਰਮਨ ਨੇ ਸਾਰੀਆਂ ਗੱਲਾਂ ਪੁੱਛ ਕੇ ਵਸੀਅਤ ਲਿਖ ਦਿੱਤੀ। ਘੰਟਾ ਲਾ ਕੇ ਲਿਖੀ ਵਸੀਅਤ ਬਜ਼ੁਰਗ ਬਾਬੇ ਨੂੰ ਪੜ੍ਹ ਕੇ ਸੁਣਾਈ ਤੇ ਬਾਬੇ ਨੇ ਕਿਹਾ ਕਿ ਤੂੰ ਤਾਂ ਬਹੁਤ ਵਧੀਆ ਲਿਖੀ ਏ।
ਮੇਰਾ ਭਾਈ ਕਹਿੰਦਾ ਸੀ ਕਿ ਤੂੰ ਲਿਖਾ ਦੇ ਕਿ ਤੇਰੀ ਘਰਵਾਲੀ ਮਰ ਗਈ ਹੈ, ਤੇਰਾ ਕੋਈ ਬੱਚਾ ਨਹੀਂ। ਮੈਂ ਫਿਰ ਅੜ ਗਿਆ ਕਿ ਮੈਂ ਕਿਉਂ ਗਲਤ ਲਿਖਵਾਵਾਂ। ਲੋਕਾਂ ਨੂੰ ਸਭ ਪਤਾ ਹੈ ਕੌਣ ਕਿਹਦੀ ਘਰਵਾਲੀ ਹੈ, ਕੌਣ ਕਿਹਦਾ ਬੱਚਾ ਹੈ। ਫੇਰ ਹਰਮਨ ਵਸੀਅਤ ਵਕੀਲ ਨੂੰ ਦੇ ਆਇਆ। ਵਕੀਲ ਮਨਜੀਤ ਕਹਿਣ ਲੱਗਾ ਕਿ ਤੂੰ ਦਸਤਾਵੇਜ਼ ਰੱਖ ਜਾ, ਆਰਾਮ ਨਾਲ ਪੜ੍ਹਦਾ ਹਾਂ, ਜਦ ਪਾਰਟੀ ਆ ਗਈ ਤਾਂ ਗੱਲ ਕਰਾ ਦੇਵੀਂ। ਸਵੇਰੇ 9 ਵਜੇ ਦਾ ਗਿਆ ਬੰਦਾ ਦੁਪਹਿਰੇ 3 ਵਜੇ ਮੁੜ ਕੇ ਆਇਆ ਤਾਂ ਕਹਿਣ ਲੱਗਾ ਕਿ ਆਹ ਨੰਬਰਦਾਰ ਤੇ ਆਹ ਦੋ ਗਵਾਹ ਨੇ, ਚੱਲੋ ਵਕੀਲ ਕੋਲ ਚੱਲੀਏ। ਜਦੋਂ ਸਾਰੇ ਵਕੀਲ ਕੋਲ ਗਏ ਤਾਂ ਵਕੀਲ ਨੇ ਵਸੀਅਤ ਪੜ੍ਹ ਕੇ ਸੁਣਾਈ। ਵਸੀਅਤ ਸੁਣ ਕੇ ਫੇਰ ਉਹ ਬੰਦਾ ਰੌਲਾ ਪਾਉਣ ਲੱਗ ਗਿਆ ਕਿ ਵਸੀਅਤ ਤਾਂ ਗਲਤ ਲਿਖੀ ਹੈ, ਇਸ ਦੀ ਤਾਂ ਲੜਕੀ ਹੈ ਨਹੀਂ, ਲੜਕੀ ਤਾਂ ਮੇਰੀ ਹੈ। ਇਸ ਦੀ ਘਰਵਾਲੀ ਤਾਂ ਹੈ ਨਹੀਂ, ਘਰਵਾਲੀ ਤਾਂ ਮੇਰੀ ਹੈ। ਇਹ ਕੀ ਲਿਖਵਾ ਦਿੱਤਾ? ਫੌਜੀ ਆਪਣੇ ਭਰਾ ਨੂੰ ਗੁੱਸੇ ਹੋਣ ਲੱਗ ਪਿਆ। ਬਜ਼ੁਰਗ ਬਾਬਾ ਕਹਿਣ ਲੱਗਾ ਕਿ ਇਸ 'ਚ ਰੌਲੇ ਵਾਲੀ ਕਿਹੜੀ ਗੱਲ ਹੈ? ਜੋ ਹੈ ਉਸ ਬਾਰੇ ਤਾਂ ਸਭ ਲੋਕਾਂ ਨੂੰ ਪਤਾ ਹੈ। ਤੂੰ ਤਾਂ 10 ਜਮਾਤਾਂ ਪਾਸ ਕਰਕੇ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ। ਨੌਕਰੀਓਂ ਪਹਿਲਾਂ ਤੇਰਾ ਵਿਆਹ ਹੋ ਗਿਆ। ਵਿਆਹ ਤੋਂ 6 ਮਹੀਨੇ ਬਾਅਦ ਚਿੱਠੀ ਆ ਗਈ ਕਿ ਤੂੰ ਫੌਜ 'ਚ ਭਰਤੀ ਲਈ ਟੈਸਟ ਦਿੱਤੇ ਤੇ ਤੂੰ ਸਾਰੇ ਟੈਸਟ ਕਲੀਅਰ ਕਰਕੇ ਫੌਜ 'ਚ ਭਰਤੀ ਹੋ ਗਿਆ। ਫਿਰ ਪਤਾ ਨਹੀਂ ਤੁਹਾਡੇ ਮਨ 'ਚ ਕੀ ਆਈ, ਤੁਸੀਂ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲੈ ਲਿਆ। ਤੇਰੀ ਘਰਵਾਲੀ ਕਹਿੰਦੀ ਕਿ ਜਾਂ ਤਾਂ ਮੈਂ ਫੌਜੀ ਨਾਲ ਜਾਊਂ ਜਾਂ ਮੈਂ ਕਿਤੇ ਹੋਰ ਨੌਕਰੀ ਕਰੂੰ। ਮੈਂ ਤਾਂ ਫੌਜੀ ਨਾਲੋਂ ਵੱਧ ਪੜ੍ਹੀ ਲਿਖੀ ਹਾਂ। ਜੇ ਮੈਨੂੰ ਫੌਜੀ ਨਾਲ ਲੈ ਕੇ ਨਾ ਗਿਆ ਜਾਂ ਮੈਨੂੰ ਕਿਤੇ ਨੌਕਰੀ ਨਾ ਕਰਨ ਦਿੱਤੀ ਤਾਂ ਮੈਂ ਨਹੀਂ ਇੱਥੇ ਰਹਿਣਾ, ਮੈਂ ਤਾਂ ਕਿਤੇ ਹੋਰ ਜਾਊਂ। ਤੂੰ ਤਾਂ ਆਪਣੀ ਪਤਨੀ ਨੂੰ ਕਿਹਾ ਸੀ ਕਿ ਮੈਂ ਤੈਨੂੰ ਅਜੇ ਨਾਲ ਨਹੀਂ ਰੱਖ ਸਕਦਾ। ਤੂੰ ਕਿਤੇ ਹੋਰ ਜਾਣ ਨਾਲੋਂ ਮੇਰੇ ਵੱਡੇ ਭਰਾ ਕੋਲ ਰਹਿ। ਇਹ ਤੇਰਾ ਖਿਆਲ ਰੱਖੂਗਾ, ਤੇਰੇ ਦੁੱਖ ਸੁੱਖ 'ਚ ਕੰਮ ਆਵੇਗਾ। ਮੇਰੀ ਤਾਂ ਨੌਕਰੀ ਐਸੀ ਹੈ ਕਿ ਜ਼ਿੰਦਗੀ ਮੌਤ ਦਾ ਕੋਈ ਪਤਾ ਨਹੀਂ ਕਿ ਕਿੱਥੇ ਕੀ ਹੋ ਜਾਵੇ। ਇਸ ਤਰ੍ਹਾਂ ਤੂੰ ਮੈਨੂੰ ਆਪਣੀ ਪਤਨੀ ਸੌਂਪ ਗਿਆ ਸੀ।
ਤੇਰੀ ਪਤਨੀ ਮੇਰੇ ਨਾਲ 15 ਸਾਲ ਰਹੀ। ਉਸਨੇ 5 ਸਾਲ ਔਖੇ ਸੌਖੇ ਇੰਤਜ਼ਾਰ ਕੀਤਾ। ਹੁਣ ਦੇਖ ਲੈ, ਸੁੱਖ ਨਾਲ ਦੋ ਬੱਚੇ ਮੇਰੇ ਨੇ, ਇੱਕ ਬੱਚਾ ਤੇਰਾ ਏ। ਤਾਂ ਫੌਜੀ ਗੁੱਸੇ 'ਚ ਕਹਿਣ ਲੱਗਾ ਕਿ ਬੱਸ ਕਰ ਬੱਸ, ਸਿਰ ਖੇਹ ਨਾ ਪਾ, ਜੋ ਗੱਲ ਹੋਣੀ ਸੀ ਹੋ ਗਈ। ਇਹ ਤਾਂ ਮੇਰੀ ਮਜਬੂਰੀ, ਪਾਗਲਪਣ ਸੀ ਜੋ ਤੈਨੂੰ ਦੱਸ ਨਹੀਂ ਸਕਦਾ, ਨਹੀਂ ਤਾਂ ਕੌਣ ਆਪਣੀ ਘਰਵਾਲੀ ਕਿਸੇ ਨੂੰ ਸੌਂਪ ਕੇ ਜਾਂਦਾ। ਬਾਬਾ ਕਹਿਣ ਲੱਗਾ ਕਿ ਦੱਸ, ਤੇਰੀ ਕੀ ਮਜਬੂਰੀ ਸੀ? ਫੌਜੀ ਕਹਿਣ ਲੱਗਾ ਕਿ ਮੈਂ ਕੁਝ ਨਹੀਂ ਦੱਸ ਸਕਦਾ। ਜੋ ਮੇਰੇ ਨਾਲ ਬੀਤੀ ਉਹ ਮੈਂ ਹੀ ਜਾਣਦਾ ਹਾਂ। ਮੈਂ ਤਾਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੈਂ ਤਾਂ ਫੌਜ ਵਿੱਚ ਭਰਤੀ ਹੋ ਕੇ ਆਪਣੀ ਜਾਨ ਦੇਸ਼ ਦੇ ਲੇਖੇ ਲਾਉਣਾ ਚਾਹੁੰਦਾ ਸੀ, ਪਰ ਮੇਰੀ ਕਿਸਮਤ ਹਰ ਵਾਰ ਲੜਾਈ 'ਚੋਂ ਜਿਉਂਦਾ ਬਚਾ ਲਿਆਉਂਦੀ। ਮੇਰੇ ਮਨ 'ਚ ਕਈ ਵਾਰ ਖੁਦਕੁਸ਼ੀ ਕਰਨ ਦਾ ਖਿਆਲ ਆਇਆ, ਪਰ ਪਤਾ ਨਹੀਂ ਮੈਂ ਕਿਸ ਆਸ 'ਤੇ ਜਿਉਂਦਾ ਰਿਹਾ। ਫੇਰ ਮੈਂ ਫੌਜ ਦੀ ਨੌਕਰੀ ਛੱਡ ਆਇਆ। ਮੈਨੂੰ ਤਰੱਕੀਆਂ ਰਾਸ ਨਹੀਂ ਆਈਆਂ। ਬਾਬਾ ਕਹਿਣ ਲੱਗਾ ਕਿ ਤੂੰ ਨੌਕਰੀ ਛੱਡ ਕੇ ਕਿਉਂ ਆਇਆ? ਤਾਂ ਫੌਜੀ ਕਹਿਣ ਲੱਗਾ ਕਿ ਮੈਂ ਤਾਂ ਇਕੱਲਾ ਰਹਿਣਾ ਚਾਹੁੰਦਾ ਸੀ। ਮੈਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ। ਇਸ ਲਈ ਮੈਂ ਫੌਜ ਵਿੱਚ ਭਰਤੀ ਹੋ ਕੇ ਕਦੇ ਕਿਹੜੀ ਥਾਂ 'ਤੇ, ਕਦੇ ਕਿਹੜੀ ਥਾਂ 'ਤੇ ਜਾਣਾ ਚਾਹੁੰਦਾ ਸੀ। ਪਰ ਮੈਂ ਨੌਕਰੀ ਦੌਰਾਨ ਮਹਿਸੂਸ ਕੀਤਾ ਕਿ ਬੰਦਾ 10, 20, 30 ਸਾਲ ਇਕੱਲਾ ਰਹਿ ਲਵੇਗਾ, ਪਰ ਕਦੇ ਤਾਂ ਸੱਚੇ ਸਾਥੀ ਦੀ ਲੋੜ ਮਹਿਸੂਸ ਹੋਵੇਗੀ, ਜੋ ਦੁੱਖ ਸੁੱਖ ਸਮਝੇ, ਸਾਥ ਦੇਵੇ, ਸਹਾਰਾ ਬਣੇ। ਫਿਰ ਮੈਂ ਕਾਫੀ ਸੋਚ ਵਿਚਾਰ ਕੇ ਆਪਣੀ ਕੀਤੀ ਗਲਤੀ ਸੁਧਾਰਨ ਲਈ ਨੌਕਰੀ ਵਿਚਾਲੇ ਛੱਡ ਘਰ ਆ ਗਿਆ। ਹੁਣ ਮੈਂ ਫੇਰ ਕਹਿੰਦਾ ਹਾਂ ਕਿ ਜਿਵੇਂ ਮੈਂ ਤੈਨੂੰ ਕਹਿੰਦਾ ਹਾਂ, ਉਸੇ ਤਰ੍ਹਾਂ ਲਿਖਾ ਕਿ ਮੇਰੀ ਘਰਵਾਲੀ ਦੀ ਮੌਤ ਹੋ ਚੁੱਕੀ ਹੈ, ਮੇਰਾ ਕੋਈ ਬੱਚਾ ਨਹੀਂ ਹੈ। ਜੋ ਹੋਇਆ, ਜੋ ਬੀਤਿਆ, ਉਸ ਦਾ ਪਛਤਾਵਾ ਤਾਂ ਹੈ। ਹੁਣ ਪਛਤਾਣ ਨਾਲ ਕੁਝ ਨਹੀਂ ਹੋਣਾ, ਪਰ ਹੁਣ ਤੂੰ ਰੌਲਾ ਪਾ ਕੇ ਇੱਜ਼ਤ ਖਰਾਬ ਨਾ ਕਰ। ਲੋਕੀ ਜੋ ਮਰਜ਼ੀ ਕਹਿਣ ਸਮਝਣ, ਪਰ ਆਪਣੇ ਦਿਲ ਤਾਂ ਸਾਫ਼ ਰਹਿਣੇ ਚਾਹੀਦੇ ਨੇ। ਗਲਤ ਫਹਿਮੀਆਂ ਘਰ ਤਬਾਹ ਕਰ ਦਿੰਦੀਆਂ ਨੇ, ਪਰ ਆਪਾਂ ਸਮਝਦਾਰੀ ਨਾਲ ਆਪਣਾ ਘਰ ਬਚਾਈ ਰੱਖੀਏ। ਬਾਬਾ ਕਹਿਣ ਲੱਗਾ ਕਿ ਮੈਂ ਤਾਂ ਧਰਮੀ ਬੰਦਾ ਹਾਂ, ਪੂਜਾ ਪਾਠ ਕਰਦਾ ਹਾਂ। ਮੈਂ ਝੂਠ ਬੋਲ ਨਹੀਂ ਸਕਦਾ, ਲਿਖਾ ਨਹੀਂ ਸਕਦਾ। ਤੂੰ ਜੋ ਮਰਜ਼ੀ ਲਿਖਾ, ਮੈਨੂੰ ਕੋਈ ਮਤਲਬ ਨਹੀਂ।
ਤਾਂ ਫੌਜੀ ਕਹਿਣ ਲੱਗਾ ਕਿ ਮੈਨੂੰ ਨਹੀਂ ਵਸੀਅਤ ਦੀ ਲੋੜ, ਜੇ ਕੁੜੀ ਦੇ ਨਾਮ ਵਸੀਅਤ ਕਰਾਉਣੀ ਹੈ ਤਾਂ ਕਰਵਾਓ, ਨਹੀਂ ਤਾਂ ਰਹਿਣ ਦਿਓ, ਮੈਨੂੰ ਪੈਸਿਆਂ ਨਾਲੋਂ ਇੱਜ਼ਤ ਪਿਆਰੀ ਹੈ। ਚੱਲੋ ਘਰ ਚੱਲੀਏ। ਫੇਰ ਦੋਵੇਂ ਭਾਈ ਵਕੀਲ ਤੇ ਟਾਈਪਿਸਟ ਨੂੰ ਪੈਸੇ ਦਿੱਤਿਆਂ ਬਿਨਾਂ ਘਰ ਚਲੇ ਗਏ। ਵਕੀਲ ਤੇ ਟਾਈਪਿਸਟ ਹੱਥ ਮਲਦੇ ਰਹਿ ਗਏ। ਅੱਜ ਪਤਾ ਨਹੀਂ ਕਿਹੋ ਜਿਹਾ ਦਿਨ ਚੜ੍ਹਿਆ ਕਿ ਹੱਥ ਆਇਆ ਸ਼ਿਕਾਰ ਬਚ ਕੇ ਸੁੱਕਾ ਨਿਕਲ ਗਿਆ। ਤਾਂ ਹੀ ਵਕੀਲ ਟਾਈਪਿਸਟ ਨੂੰ ਕਹਿ ਰਿਹਾ ਸੀ ਕਿ ਕੋਈ ਗਾਹਕ ਰੱਬ ਦਾ ਰੂਪ ਹੁੰਦਾ ਤੇ ਕੋਈ ਇਹ। ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।